ਚਾਹ ਮਿਲ ਗਈ?
ਚਾਹ ਪਾ ਰਿਹਾ।
ਕਿੰਨੇ ਦੀ ਹੈ?
ਇਹ ਹਾਫ ਤਾਂ 10 ਰੁਪਈਆਂ ਦੀ ਆ, ਫੁੱਲ ਚਾਹ 20 ਰੁਪਈਆਂ ਦੀ ਆ।
ਐਨੀ ਮਹਿੰਗੀ ਕਿਵੇਂ?
ਇਹ ਸਪੈਸ਼ਲ ਆ ਗੁੜ ਵਾਲੀ ਚਾਹ, ਤਾਂ ਕਰਕੇ ਮਸ਼ਹੂਰ ਆ, ਵਧੀਆ ਹੈਗੀ ਚਾਹ।
ਅੱਛਾ।
ਹਾਂ, ਇਹ ਦੁਕਾਨ ਮਸ਼ਹੂਰ ਆ।
ਵਿੱਚ ਮਸਾਲੇ ਪਾਏ ਹੋਏ ਨੇ?
ਹਾਂਜੀ, ਬਹੁਤ ਵਧੀਆ ਚਾਹ।
ਅੱਛਾ।
ਜੇਕਰ ਤੁਸੀਂ ਇੱਥੇ ਆਨੇ ਹੋਗੇ, ਵਿਜ਼ਿਟ ਕਰਦੇ ਹੋਗੇ, ਤਾਂ ਇੱਥੋਂ ਹੀ ਚਾਹ ਪੀ ਸਕਦੇ ਹੋ। ਵਧੀਆ ਚਾਹ, ਸਭ ਤੋਂ ਵਧੀਆ ਬੈਸਟ ਚਾਹ ਹੈਗੀ।
ਚਾਹ ਤਾਂ ਦਿਖਾ ਦਈਏ ਵੀ ਚਾਹ ਵੀ ਫੜਾਣਗੇ, ਚਾਹ ਤਾਂ ਤੈਨੂੰ ਫੜਾਤੀ ਨਹੀਂ ਹੈਗੀ।
ਫੜਾ ਹੀ ਨਹੀਂ ਰਹੇ। ਤੋ ਦੋਸਤੋ, ਆਹ ਹਾਫ ਚਾਹ ਵੀ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਆਪਣਾ ਪੰਜਾਬੀ ਬੰਦੇ ਦਾ ਸਰਦਾ ਤਾਂ ਹੈ ਨਹੀਂ, ਪਰ ਫਿਰ ਵੀ ਲੈ ਲੈਂਦੇ ਹਾਂ ਆਪਾਂ ਚਾਹ। ਇਸ ਤੋਂ ਬਾਅਦ ਆਪਾਂ ਵੱਡੀ ਚਾਹ ਲਵਾਂਗੇ, ਫੁੱਲ ਚਾਹ ਪਹਿਲਾਂ ਪੀ ਲਈਏ। ਦੋਸਤੋ, ਬਾਈ ਜੀ ਆਪਾਂ ਨੂੰ ਪਹਿਲਾਂ ਮਿਲੇ ਸੀ ਲੰਗਰ ਹਾਲ ਦੇ ਵਿੱਚ, ਸੋ ਫਾਈਨਲੀ ਫੇਰ ਮਿਲ ਗਏ ਨੇ। ਸੋ ਵਧੀਆ ਲੱਗਿਆ ਬਾਈ ਜੀ ਨਾਲ ਮਿਲ ਕੇ। ਬਾਈ ਜੀ ਕਿੱਥੋਂ ਸੀ ਆਪਾਂ? ਪਠਾਨਕੋਟ?
ਹੁਸ਼ਿਆਰਪੁਰ ਤੋਂ।
ਸੌਰੀ, ਹੁਸ਼ਿਆਰਪੁਰ ਤੋਂ। ਤੇ ਕੁਝ ਕਹਿਣਾ ਚਾਹੁੰਦੇ ਹੋ?
ਬਸ ਕੁਝ ਨਹੀਂ ਕਹਿਣਾ ਵੀਰ, ਬਸ ਇੰਜੋਏ ਕਰੋ, ਇੰਜੋਏ ਕਰੋ ਜਰਨੀ ਨੂੰ। ਹੋਰ ਕੁਝ ਨਹੀਂ ਕਹਿਣਾ ਜੀ।
ਬਾਈ, ਤੁਸੀਂ ਇੱਥੇ ਕੀ ਕਰਦੇ ਹੋ?
ਫਿਲਹਾਲ ਹਜੇ ਤਾਂ ਯਾਰ ਦੋਸਤ ਨਾਲ ਗੱਲ ਕਰ ਰਿਹਾ ਸੀ ਯਾਰ। ਅੱਛਾ। ਵਿਚਾਰੇ ਦੀ ਗੱਡੀ ਟਰੱਕ ਖੜ ਗਿਆ, ਉਹਨਾਂ ਨਾਲ ਗੱਲ ਕਰ ਰਿਹਾ।
ਚਲੋ।
ਅੱਛਾ।
ਠੀਕ ਹੈ, ਠੀਕ ਹੈ।
ਭਰਾ ਵੀ ਹੱਸ ਰਿਹਾ, ਉਧਰ ਵੀ ਕਰ ਦੋ ਮਾੜਾ ਜਿਹਾ।
ਦੇਖੋ ਜੀ, ਬਾਈ ਜੀ ਸਾਨੂੰ ਵੀਡੀਓ ਬਣਾਉਂਦੇ ਨੂੰ ਦੇਖ ਕੇ ਹੱਸ ਰਹੇ ਨੇ, ਕਹਿੰਦੇ ਵੀਡੀਓ 'ਚ।
ਉਹ ਹੈਲੋ।
ਪਰੇ ਲੱਗ ਗਿਆ।
ਓਕੇ ਜੀ, okay.
Okay, good night bro. ਨਹਾ ਲਓ।
ਨਹਾ ਲਓ, ਨਹਾ ਲਓ, ਮੂੰਹ ਹੱਥ ਧੋ ਲਓ, ਬੁਰਸ਼ ਕਰ ਲਿਓ।
ਹਾਂਜੀ ਬਾਈ ਜੀ, ਗੁਰਪ੍ਰੀਤ ਬਾਈ ਜੀ, ਕਿੱਧਰ ਜਾ ਰਹੇ ਹੋ?
ਬਾਈ ਜੀ, ਅਸੀਂ ਜਾ ਰਹੇ ਹਾਂ ਸਰਦਾਈ ਪੀਣ। ਬਾਈ ਜੀ ਸਾਨੂੰ ਸਪੈਸ਼ਲ ਲੈ ਕੇ ਜਾ ਰਹੇ ਨੇ। ਬਾਈ ਜੀ ਕਹਿੰਦੇ ਸਰਦਾਈ ਬਹੁਤ ਹੀ ਵਧੀਆ ਹੈਗੀ, ਲਾਜਵਾਬ ਸਰਦਾਈ ਆ। ਵੈਸੇ ਅਸੀਂ ਪਹਿਲਾਂ ਕਦੇ ਪੀਤੀ ਨਹੀਂ ਹੈਗੀ। ਬਾਈ ਜੀ ਕਹਿੰਦੇ ਵੀ ਤੁਸੀਂ ਚੱਲੋ, ਸਰਦਾਈ ਬਹੁਤ ਵਧੀਆ ਹੈਗੀ।
ਵਧੀਆ ਜੀ।
ਬਾਈ ਜੀ ਦੇ ਟਰਸਟ ਤੇ ਆਪਾਂ ਚੱਲ ਰਹੇ ਹਾਂ। ਵੈਸੇ ਉਹਦੇ ਵਿੱਚ ਕੋਈ ਨਸ਼ੇ ਵਗੈਰਾ ਕੁਛ ਹੈ ਨਹੀਂ, ਬਾਈ ਜੀ ਕਹਿ ਰਹੇ ਨੇ। ਬਾਕੀ ਬਾਈ ਜੀ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਰਦਾਈ ਜੀ ਬਾਰੇ ਦੱਸੋ।
ਸਰਦਾਈ ਵਿੱਚ ਡਰਾਈ ਫਰੂਟਸ ਹੁੰਦੇ ਆ ਜੀ।
ਓਕੇ ਜੀ।
ਰਗੜਾ ਰਗੜਦੇ ਆ ਉੱਥੇ, ਤੁਸੀਂ ਜਾ ਕੇ ਦੇਖੋ ਜੀ। ਹਾਂਜੀ। ਨਿਹੰਗ ਸਿੰਘ ਰਗੜਦੇ ਆ, ਬਹੁਤ ਵਧੀਆ ਹੁੰਦੀ ਜੀ। ਮੈਂ ਕਿਹਾ ਪੀ ਕੇ ਸਕੂਨ ਹੀ ਆ ਜਾਂਦਾ ਜੀ।
ਹਾਂ, ਕਈ ਵੀਰ ਨਾ ਡਰਦੇ ਮਾਰੇ ਪੀਆ ਨਹੀਂ ਕਰਦੇ ਹੈਗੇ।
ਨਹੀਂ ਕਰਦੇ, ਡਰਦੇ ਮਾਰੇ ਵੀ ਨਸ਼ਾ ਨੁਸ਼ਾ ਨਾ ਹੋਵੇ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਚੱਲੋ ਜੀ, ਆਪਾਂ ਦੇਖਦੇ ਆਂਗੇ ਜਾ ਕੇ।
ਲਓ ਮਿੱਤਰੋ।
ਰੰਗ ਚੜ੍ਹ ਗਿਆ ਸਾਨੂੰ, ਮਰਾਠੀ ਭਾਸ਼ਾ ਬੋਲਦੇ ਆ।
ਇਹ ਮਰਾਠੀ ਭਾਸ਼ਾ ਬੋਲਦਾ ਥੋੜਾ ਜਿਹਾ।
ਨਾ ਨਹੀਂ ਕਰੂ ਆਂਟੀ ਨਾ, आपका नाम क्या है?
अरे भाई, हमको हिंदी नहीं, मराठी नहीं आती।
वो क्या है?
बिहारी वाली भाषा आती है, भोजपुरी बोल सकते।
हाँ, बोलो। का हाल है बबुआ, ठीक बाड़ू?
अरे बहुत बढ़िया रे बबुआ रे तू।
कहाँ बाड़ू?
अरे सब कायम रहे, तू बता भाई। ससुरा तुम्हारा सब तबीयत ठीक था?
ਕਿੱਥੇ ਠੀਕ ਸੀ? ਪੰਜਾਬੀ ਬੰਦਾ ਕਹੇ ਇੰਨੀ ਮਰਜ਼ੀ ਭਾਸ਼ਾ ਕੋਈ ਵੀ ਬੋਲ ਲੇ, ਪਰ ਆਖਰ ਦੇ ਵਿੱਚ ਪੰਜਾਬੀ ਭਾਸ਼ਾ ਨਿਕਲ ਹੀ ਜਾਂਦੀ ਹੈਗੀ। ਕਿੱਥੇ ਠੀਕ ਸੀ? ਹੁਣ ਦਵਾਈ ਲਿਆਇਆ ਯਾਰ, ਵੀਕਨੈਸ ਹੋ ਰਹੀ ਹੈ ਬਾਈ। ਇਹ ਆਹ ਦੇਖੋ, ਨਾਲੇ ਲਈ ਫਿਰਦਾ ਹੈਗਾ। ਹੋਰ
ਉਹ ਦਵਾਈ ਪੀ ਕੇ ਦੇਖੀਂ ਤੂੰ ਬਾਬੇ, ਸਾਰਾ ਕੁਝ ਹੀ ਤੇਰਾ।
ਚੱਲ ਦੇਖਦੇ ਆ ਫਿਰ, ਉਹ ਦਵਾਈ ਪੀ ਕੇ ਦੇਖਦੇ ਆ। ਬੁੱਲ੍ਹ ਨਾ ਕੱਢੋ ਭਾਈ, ਇਹ ਤਾਂ ਉਹ ਵੀਡੀਓ ਬਣ ਰਹੀ ਆ। ਬੁੱਲ੍ਹ ਨਾ ਕੱਢੋ। ਲਓ ਵੀ ਦੋਸਤੋ, ਸੋ ਫਾਈਨਲੀ ਆਪਾਂ ਆ ਚੁੱਕੇ ਹਾਂ ਬਾਈ ਲਵੇ। ਬਾਈ ਲਵੇ ਆਏ ਸੀ ਆਪਾਂ ਸਪੈਸ਼ਲ ਮਿਲਣ ਵਾਸਤੇ ਬਾਈ ਨੂੰ। ਬਾਈ ਆਪਾਂ ਨੂੰ ਮਿਲ ਗਏ ਨੇ, ਪੰਜਾਬ ਤੋਂ ਗਵਾਚੇ ਹੋਏ ਸੀ, ਮਹਾਰਾਸ਼ਟਰ ਆ ਕੇ ਇੱਥੇ ਮਿਲੇ ਨੇ। ਬਾਈ, ਘਰੇ ਨਹੀਂ ਜਾਣਾ? ਜਾਵਾਂਗੇ। ਜਾਵਾਂਗੇ ਨਾ, ਘਰੇ ਉਡੀਕ ਰਹੇ ਨੇ, ਬੀਬੀ ਹੋਰਾਂ ਦਾ ਫੋਨ ਆ ਕੇ ਹਟਿਆ ਬਾਈ ਯਾਰ। ਚਲੋ ਚਲੋ, ਆਜੋ ਨਾ ਹੱਥ, ਚਲੋ ਚਲੋ। ਹੁਣ ਦੋਸਤੋ ਆਪਾਂ ਬਾਈ ਨੂੰ ਲੈ ਕੇ ਜਾ ਰਹੇ ਹਾਂ ਪੰਜਾਬ। ਤੇ ਚਲੋ ਬਾਈ ਆਜੋ, ਆਪਣੀ ਗੱਡੀ ਖੜੀ ਆ ਉੱਧਰ। ਸੋ ਦੋਸਤੋ, ਆਪਾਂ ਬਾਈ ਮੰਨ ਗਿਆ ਘਰੇ ਜਾਣ ਵਾਸਤੇ, ਹੁਣ ਆਪਾਂ ਬਾਈ ਨੂੰ ਲੈ ਕੇ ਜਾ ਰਹੇ ਹਾਂ ਉੱਧਰ, ਗੱਡੀ 'ਚ ਲੈ ਕੇ ਚੱਲਦੇ ਆਂਗੇ। ਫੋਨ ਆਇਆ ਸੀਗਾ, ਕਿਉਂਕਿ ਇਹ ਵੀ ਇੱਕ ਬਹੁਤ ਹੀ ਪੁੰਨ ਦਾ ਕੰਮ ਆ।
ਇੱਧਰ ਜੀ ਨੂੰ ਆ ਜਾ, ਇੱਧਰ ਤਾਂ ਤੂੰ ਕਾਲਾ ਆ ਰਿਹਾ।
ਚੱਲ, ਕੀ ਪਤਾ ਲੱਗ ਗਿਆ ਮੈਨੂੰ ਇਹਦਾ।
ਹੂੰ।
ਇਨਫਲੂਐਂਸਰ ਆ ਉਹ। ਹਾਂ, ਪਤਾ ਨਹੀਂ ਕੀ ਆ ਉਹਦਾ ਨਾਮ ਯਾਰ। ਸੋ ਦੋਸਤੋ, ਤੁਸੀਂ ਹੁਣ ਆਪਣੇ ਦੇਖਿਆ ਘੋਟਾ ਚੱਲ ਰਿਹਾ ਹੈਗਾ। ਬਾਈ ਜੀ, ਬਾਬਾ ਜੀ ਸਰਦਾਈ ਬਣਾ ਰਹੇ ਨੇ। ਸੋ ਅਲਾਉਡ ਤਾਂ ਨਹੀਂ ਹੈਗਾ ਸੀ ਬਾਬਾ ਜੀ ਦਾ ਫੇਸ ਆਪਾਂ ਨੇ ਰਿਵੀਲ ਕਰਨਾ, ਸੋ ਫਿਰ ਵੀ ਬਾਬਾ ਨੇ ਆਪਾਂ ਨੂੰ ਪਰਮਿਸ਼ਨ ਦਿੱਤੀ ਬਾਬਾ ਜੀ ਨੇ ਵੀ ਵੈਸੇ ਤੁਸੀਂ ਬਣਾ ਸਕਦੇ ਹੋਗੇ ਤੇ ਫੇਸ ਰਿਵੀਲ ਨਹੀਂ ਕਰਨਾ ਆਪਣਾ। ਬਾਕੀ ਜਦੋਂ ਬਣ ਗਿਆ ਉਦੋਂ ਦੇਖਿਓ ਤੁਸੀਂ।
ਵਲੌਗ ਬਣਾ ਰਹੇ?
ਵਲੌਗ ਚੱਲ ਰਿਹਾ, ਵਲੌਗ ਚੱਲ ਰਿਹਾ।
ਵਲੌਗਰ ਹੋ ਆਪ?
ਹਾਂ।
ਨਾਈਸ। ਇਹਦਾ ਮੈਨੂ ਵੀ ਦੱਸ ਦੇਣਾ, ਰਸਾ, ਬਦਾਮ, ਕਾਲੀ ਮਿਰਚੀ ਕੀ।